ਵਾਈਫ ਨੂੰ ਪਤਾ ਨੀ ਲੱਗਿਆ ਵੀ ਮੈਂ ਬੋਲ ਸਕਦਾ।
ਹੂੰ।
ਤੁਸੀਂ ਮੇਰਾ ਥੋੜਾ ਜਿਹਾ ਹੋਰ ਸਾਥ ਦੇ ਦਿਓ, ਉਹਨੂੰ ਇਹ ਨਾ ਪਤਾ ਲੱਗੇ ਮੈਂ ਤੁਰ ਸਕਦਾ ਗਾ।
ਕੋਸ਼ਿਸ਼ ਕਰੋ ਬੋਲਣ ਦੀ।
ਮੈਂ ਆ ਤੁਹਾਡੇ ਘਰ ਵਾਲੀ। ਇਹ ਕਿਵੇਂ ਘਰ ਵਾਲੀ ਹੋ ਸਕਦੀ ਆ? ਜਸ ਮੈਂ ਆ।
ਤੂੰ ਘਰ ਵਾਲੀ ਸੀ, ਹੁਣ ਨਹੀਂ ਹੈਗੀ, ਸਮਝ ਗਈ?
ਪਰ ਲੀਗਲੀ ਤਾਂ ਪੋਸੀਬਲ ਨਹੀਂ ਹੈਗਾ, ਆਪਣਾ ਕਿਹੜਾ ਡਿਵੋਰਸ ਹੋਇਆ? ਪਹਿਲੀ ਘਰ ਵਾਲੀ ਤਾਂ ਮੈਂ ਹੀ।
ਤੈਨੂੰ ਘਰ 'ਚ ਕੋਈ ਹਿੱਸਾ ਨਹੀਂ ਮਿਲਦਾ।
ਜਦੋਂ ਉਹਨੇ ਮੈਨੂੰ ਘਰੋਂ ਹੀ ਬਾਹਰ ਕੱਢਤਾ, ਡਿਵੋਰਸ ਹੀ ਨਹੀਂ ਦਿੱਤਾ। ਕੰਮ ਨਾ ਕਰ ਕਰਕੇ ਥੱਕ। ਓਹੋ, ਇਹ ਵੀ ਉਹਨਾਂ ਨੇ ਰਸਤੇ 'ਚ ਰੱਖਤਾ। ਮੈਂ ਹੀ ਚੱਕਦੀ ਆ ਇਹਨੂੰ ਤਾਂ।
ਉਹ ਰਹਿਣ ਦੇ, ਤੈਨੂੰ ਕਿੰਨੀ ਵਾਰ ਕਿਹਾ ਵੀ ਇੰਨਾ ਭਾਰ ਨਾ ਚੱਕਿਆ ਕਰ, ਤੂੰ ਫਿਰ ਭਾਰ ਚੱਕਣ ਲੱਗ ਜਾਨੀ ਹੈਗੀ।
ਇਹ ਰਸਤੇ 'ਚ ਰੱਖਤਾ ਤੁਸੀਂ ਕੱਲ, ਮੈਂ ਤੁਹਾਨੂੰ ਕਿਹਾ ਵੀ ਸੀਗਾ ਵੀ ਚੱਕ ਕੇ ਰੱਖ ਦਿਓ, ਤੁਸੀਂ ਰੱਖਿਆ ਨਹੀਂ।
ਓ ਯਾਰ। ਇਹ ਮੈਂ ਪਤਾ ਕੀ, ਇਹਦੇ ਵਿੱਚ ਮੈਂ ਤੇਲ ਲੈ ਕੇ ਆਇਆ ਸੀਗਾ, ਤੈਨੂੰ ਪਤਾ ਵੀ ਹੁਣ ਕੱਦੂ ਕਰ ਲੱਗ ਰਿਹਾ ਖੇਤ, ਲੋੜ ਤਾਂ ਪੈਂਦੀ ਰਹਿੰਦੀ ਹੈਗੀ।
ਅੱਛਾ, ਉਹ ਤਾਂ ਠੀਕ ਹੈ, ਪਰ ਸਾਈਡ ਤੇ ਤਾਂ ਰੱਖ ਦੋ, ਪੈਰ ਪੂਰ ਵਜੇ ਸਾਰਾ ਡੁੱਲ ਜਾਣਾ।
ਮੇਰੀ ਗੱਲ ਸੁਣ ਇੱਕ ਮਿੰਟ, ਤੂੰ ਸਾਰਾ ਦਿਨ ਘਰ ਦੇ ਕੰਮ ਕਰਦੀ ਹੈ, ਕਦੇ ਇਹ ਕਦੇ ਉਹ। ਮੈਂ ਤਾਂ ਜਿੱਦਣ ਦੀ ਤੂੰ ਆਪਾਂ ਤੇ- ਤੇਰੇ ਨਾਲ ਮੇਰਾ ਵਿਆਹ ਹੋਇਆ, ਤੂੰ ਇੱਕ ਦਿਨ ਵੀ ਖੜੀ ਆ?
ਹੂੰ। ਮੈਨੂੰ ਐ ਦੱਸੋ, ਮੈਂ ਨਹੀਂ ਕਰੂੰਗੀ, ਹੋਰ ਕੌਣ ਕਰੂਗਾ ਕੰਮ ਇੱਥੇ?
ਕੱਲ ਤੈਨੂੰ ਓਏ ਯਾਰ, ਮੈਂ ਤੇਰੀ ਗੱਲ ਮੰਨਦਾ, ਕੱਲ ਮੈਂ ਤੈਨੂੰ ਕਿਹਾ ਨਹੀਂ ਮੈਂ ਅੱਜ ਆਪਾਂ ਫਿਲਮ ਦੇਖ ਕੇ, ਕੱਲ ਮੈਂ ਵਿਹਲਾ ਸੀਗਾ ਨਾ ਜੀ, ਅਕੇ ਮੈਂ ਤਾਂ ਗੋਹਾ ਪੱਥਣਾ ਵੀ। ਤੂੰ ਉਹ ਯਾਰ ਪੜ੍ਹੀ ਲਿਖੀ ਕੁੜੀ ਕਿਹੜਾ ਕਰਦੀ ਹੁੰਦੀ ਆ, ਤੂੰ ਮੇਰੇ ਲਈ ਇੰਨਾ ਕਾਹਤੋਂ ਕ- ਕਰਦੀ ਆ? ਨਾਲੇ ਉੱਧਰ ਕਦੇ ਉੱਧਰ ਕਦੇ ਉੱਧਰ, ਬੌਲੀ ਬਣੀ ਰਹਿੰਦੀ ਆ ਸਾਰਾ ਦਿਨ।
ਕਿਉਂਕਿ ਮੇਰੀ ਮੰਮੀ ਨੇ ਸਿਖਾਇਆ ਹੈ, ਜਿਹੜਾ ਤੁਹਾਡਾ ਪਤੀ ਹੁੰਦਾ ਨਾ ਪਰਮੇਸ਼ਵਰ ਹੁੰਦਾ ਹੈ, ਤੇ ਪਤੀ ਦੀ ਹਰ ਗੱਲ ਮੰਨਣੀ ਚਾਹੀਦੀ ਹੈ।
ਹੂੰ। ਮੈਂ ਤੇਰੀ ਗੱਲ ਸਮਝ ਗਿਆ, ਪਰ ਫੇਰ ਵੀ ਆਪਣਾ ਧਿਆਨ ਨਾਲ ਕੰਮ ਕਰਿਆ ਕਰ। ਦੇਖ ਗਰਮੀ ਕਿੰਨੀ ਹੋ ਰਹੀ ਹੈ, ਦਸ ਮਿੰਟ ਏਸੀ ਲਾ ਕੇ ਅੰਦਰ ਬਹਿ ਜਾ।
ਤੁਸੀਂ ਮੈਨੂੰ ਕਹਿੰਦੇ ਹੋ ਵੀ ਤੂੰ ਇੰਨਾ ਕੰਮ ਕਿਉਂ ਕਰਦੀ ਹੈ, ਤੁਸੀਂ ਮੈਨੂੰ ਇੰਨਾ ਪਿਆਰ ਕਿਉਂ ਕਰਦੇ ਹੋ? ਹੁਣ ਮੈਂ ਕੰਮ ਤਾਂ ਕਰਨਾ ਹੀ ਹੈ।
ਓਏ ਉਹ ਤਾਂ ਕਰਨਾ, ਹੁਣ ਇਹ ਥੋੜੂ ਚੱਕੇਂਗੀ ਤੂੰ, ਤਾਂ ਮੈਂ ਆਪੇ ਚੱਕ ਕੇ ਰੱਖ ਦੂੰਗਾ ਕੰਮ ਲਈ।
ਹੂੰ ਹੂੰ ਹੂੰ।
ਸਾਰਾ ਦਿਨ ਫਿਰੀ ਜਾਂਦੀ ਆ। ਚਲ ਐਂ ਕਰ, ਰੋਟੀ ਲੈ ਲੈ ਆਪਣੇ ਦੋਵਾਂ ਦੀ, ਮੈਨੂੰ ਭੁੱਖ ਲੱਗ ਰਹੀ ਹੈ ਸੱਚੀ ਯਾਰ।
ਰੋਟੀ ਹੁਣੀ ਮੈਨੂੰ ਕਿਸੇ ਨੇ ਕਿਹਾ ਸੀ ਵੀ ਕੰਮ ਨਾ ਕਰਿਆ ਕਰ।
ਚਲ ਐਂ ਕਰਦਾ, ਮੈਂ ਲਾਵਾਂ।
ਨਹੀਂ ਨਹੀਂ, ਤੁਸੀਂ ਬੈਠੋ, ਮੈਂ ਬਣਾ ਕੇ ਲਿਆਉਂਦੀ ਹਾਂ ਗਰਮ ਗਰਮ।
ਸਬਜ਼ੀ ਕੀ ਬਣਾਈ ਅੱਜ?
ਪਨੀਰ ਦੀ ਭੁਰਜੀ।
ਤਾਂ ਪਨੀਰ ਪਨੀਰ ਹੋਇਆ ਪਿਆ। ਚੱਲ ਮੇਰੀ ਗੱਲ ਸੁਣ, ਰੋਟੀ ਬਣਾ ਦੇ, ਨਾਲੇ ਮੇਰੀ ਗੱਲ ਸੁਣ ਇੱਕ, ਯਾਦ ਨਾਲ ਪੰਜ ਛੇ ਬੰਦਿਆਂ ਦੀ ਚਾਹ ਬਣਨੀ।
ਹਾਂਜੀ ਹਾਂਜੀ, ਤੁਸੀਂ ਜਮਾਂ ਫਿਕਰ ਨਾ ਕਰੋ।
ਹਾਂ,
ਤੁਸੀਂ ਮੈਨੂੰ ਉੱਥੇ ਫੋਨ ਕਰ ਦੇਣਾ ਸੀ, ਹੁਣ ਤਾਂ ਬਣੀ ਵੀ ਪਈ ਹੁੰਦੀ।
ਫੋਨ ਕਰੇ ਨੇ ਮੈਡਮ, ਤੂੰ ਫੋਨ ਹੀ ਨੀ ਚੱਕੇ ਹੈਗੇ।
ਓਹੋ, ਮੈਂ ਇੱਧਰ ਪਸ਼ੂਆਂ ਕੰਨੀ ਸੀ, ਉੱਧਰ ਫੋਨ ਦਾ ਪਤਾ ਹੀ ਨਹੀਂ ਲੱਗਿਆ ਮੈਨੂੰ।
ਚੱਲ ਚੰਗਾ, ਇੰਨਾ ਹੋਣਾ ਘਰ ਜਾ ਕੇ ਨਾਲ ਤੇ ਰੋਟੀ ਬਣਾ ਦੇ। ਨਾਲੇ ਮੇਰੀ ਗੱਲ ਸੁਣ ਲੈ, ਰੋਟੀ ਤੋਂ ਬਾਅਦ ਜੇ ਕੋਈ ਕੰਮ ਕਰਦੀ ਫਸ ਗਈ, ਹਿਸਾਬ ਲਾ ਲਈ, ਚੁੱਪ ਕਰਕੇ ਅੰਦਰ ਬਹਿ ਜਾ। ਸ਼ਾਮ ਨੂੰ ਕਰ ਲਈ, ਧੁੱਪ ਬਹੁਤ ਪੈ ਰਹੀ ਹੈ।
ਚੰਗਾ।
ਜਾ ਵਗ ਜਾ।
ਚੰਗਾ।
ਚੰਗਾ, ਮੈਂ ਚੱਕ ਦਿੰਦਾ। ਕੀ ਆ ਯਾਰ, ਸਹੁੰ ਲੱਗੇ ਜਿੱਦਣ ਦੀ ਆਈ ਆ ਨਾ, ਇਹਨੇ ਤਾਂ ਮੇਰੀ ਜ਼ਿੰਦਗੀ ਬਦਲ ਰੱਖੀ ਆ, ਕਦੇ ਇੱਧਰ ਕਦੇ ਉੱਧਰ। ਅੱਜ ਕੱਲ ਦੀ ਕਿਹੜਾ ਕਰਦੀ ਐ। ਲੈ ਹੁਣ ਇਹਨੂੰ ਹੱਥ ਪਾਈ ਖੜੀ ਸੀਗੀ ਬੌਲੀ। ਚੱਲ ਮਨਾ, ਇਹ ਤਾਂ ਮੈਂ ਕਿਉਂ ਚੱਕ ਰਿਹਾ ਇਹਨੂੰ, ਭਾਰਾ ਬਹੁਤ ਹੈਗਾ, ਇਹ ਤਾਂ ਉਹਨੂੰ ਮੈਂ ਨਾਲ ਚੁਕਾ ਲੂੰਗਾ। ਇਹ ਤਾਂ ਬੌਲੀ ਮਰੀ ਜਾਂਦੀ ਹੈ। ਚੱਲ ਖਿੱਚ ਕੇ ਇੱਧਰ ਕਰ ਦਿੰਦੇ ਆ।
ਜੱਸ ਭਰਜਾਈ ਦੇਖੋ ਕਿੰਨੀ ਸੋਹਣੀ ਆ, ਜੇ ਕਿਤੇ ਇਹਨਾਂ ਨਾਲ ਗੱਲਬਾਤ ਹੋ ਜੇ ਤਾਂ ਨਜ਼ਾਰਾ ਹੀ ਆ ਜੇ। ਚੱਲ ਹੁਣ ਆਉਂਦਾ ਜਾਂਦਾ ਗੇੜਾ ਤਾਂ ਮਾਰਦੀ ਰਿਹਾ ਕਰੂੰ। ਜੱਸ, ਜੱਸ, ਕਿਵੇਂ ਆ?
ਉਹ ਹਾਂ, ਕਿੱਧਰ ਦੇਖੀ ਜਾਂਦਾ ਹੈ?
ਹੋਰ ਫਿਰ ਦੇਖਣਾ ਤਾਂ ਕੁਛ ਨਹੀਂ, ਭਰਜਾਈ ਨੂੰ ਦੇਖ ਰਿਹਾ ਤੀ ਮੈਂ ਇੱਧਰ, ਮੈਂ ਚੱਲ ਭਰਜਾਈ ਆ।
ਹੂੰ। ਭਰਜਾਈ ਹੈ ਕੀ ਕਹਿ ਰਿਹਾ?
ਓਏ ਹਾਕ ਤਾਂ ਤੈਨੂੰ ਮਾਰੀ ਤੀ ਯਾਰ, ਇੱਧਰ ਭਰਜਾਈ ਖੜੀ ਤੀ।
ਉਹ ਹਾਕ ਤਾਂ ਮੈਨੂੰ ਮਾਰ ਰਿਹਾ, ਝਾਕੀ ਉਧਰ ਜਾਣਾ ਵਾ। ਹਾਂ।
ਉਹ ਇੱਧਰ ਫਿਰ ਭਰਜਾਈ ਖੜੀ ਤੀ, ਮੈਂ ਤਾਂ ਦੇਖ ਰਿਹਾ ਤੀ ਵੀ ਪਤਾ ਨਹੀਂ।
ਚਲੋ ਠੀਕ ਹੈ। ਹਾਂ, ਦੱਸ ਕੀ ਕੰਮ ਹੈ ਤੀ?
ਕੰਮ ਮੈਂ ਤਾਂ ਕੁਛ ਨਹੀਂ ਹੋਈ, ਮਿਲਣ ਆ ਗਿਆ।
ਅੱਛਾ, ਚਲ ਆ ਜਾ ਅੰਦਰ ਬਹਿਣੇ। ਉਹ ਹਾਂ, ਦੱਸ।
ਵਿਆਹ ਕਰਾ ਹੀ ਲਿਆ ਫਿਰ।
ਉਹ ਫਿਰ ਵਿਆਹ ਤਾਂ ਕਰਾਉਣਾ ਜ਼ਰੂਰੀ ਸੀਗਾ, ਵਿਆਹ ਤਾਂ ਸਾਰਿਆਂ ਦਾ ਹੀ ਹੁੰਦਾ, ਤੈਨੂੰ ਪਤਾ ਤਾਂ ਹੈਗਾ। ਫਿਰ ਪਹਿਲਾਂ ਨਾਲੇ ਆਪਣਾ ਆਪਣੇ ਘਰਦਿਆਂ ਦਾ ਨਹੀਂ ਹੋਇਆ ਹੁਣ। ਹਾਂ ਹੈ।
ਚਲ ਐਂ ਤਾਂ ਹੈਗਾ ਹੈ, ਮੈਂ ਤਾਂ ਪਹਿਲੀ ਜੇ ਕਰਾ ਲਿਆ।
ਉਹ ਕਿਸੇ ਦਾ ਲੇਟ ਹੋ ਜਾਂਦਾ, ਕਿਸੇ ਦਾ ਪਹਿਲਾਂ ਹੋ ਜਾਂਦਾ, ਕਬੀਲਦਾਰੀ ਆ ਯਾਰ, ਠੀਕ ਹੈ ਕਿ ਨਹੀਂ? ਇਹ ਚ ਕੀ ਚੱਕਰ ਹੈਗਾ?
ਚਲੋ ਉਹ ਤਾਂ ਠੀਕ ਆ, ਵੈਸੇ ਉਹ ਭਰਜਾਈ ਬੜੀ ਸੋਹਣੀ ਆ।
ਕਹਿਣ ਦਾ ਕੀ ਮਤਲਬ ਹੈ ਤੇਰਾ?
ਓਏ ਭਰਜਾਈ ਕਹਿ ਰਿਹਾ ਵੀ ਸੋ- ਸੋਹਣੀ ਆ, ਹੋਰ ਕੀ।
ਉਹ ਤਾਂ ਠੀਕ ਆ, ਚਲੋ ਹੁਣ ਇਹ ਤਾਂ ਯਾਰ ਰੱਬ ਦੇ ਮੇਲ ਨੇ, ਖਬਰ ਆ ਜੋੜੀ ਕਿਹਦੀ ਕਿਹਦੇ ਨਾਲ ਮਿਲਣੀ ਆ।
ਨਾਲੇ ਕਹਿੰਦੇ ਨੇ ਬੰਦਾ ਵਿਆਹ ਜਾ ਕਰਾ ਕੇ ਤੰਗ ਹੁੰਦਾ।
ਉਹ ਯਾਰ ਇਹ ਤਾਂ ਆਪਦੇ ਹੱਥ 'ਚ ਹੁੰਦਾ ਬਈ, ਠੀਕ ਆ। ਤੰਗ ਹੋਣਾ, ਜਿਹਦਾ ਪਰਿਵਾਰ ਵਧੀਆ ਹੋਵੇ ਉਹਨੇ ਤੰਗ ਕੀ ਹੋਣਾ, ਜਿਹਦਾ ਪਰਿਵਾਰ ਵਧੀਆ ਨਾ ਹੋਵੇ ਉਹ ਤੰਗ ਹੋ ਜਾਂਦਾ। ਇਹ ਤਾਂ ਆਪਦੇ ਹੱਥ 'ਚ ਸੰਜੋਗ ਹੁੰਦੇ ਨੇ, ਬਾਕੀ ਸੰਜੋਗਾਂ ਦੀ ਗੱਲ ਆ ਬਈ, ਜਿੱਥੇ ਜਿਹਨੇ ਮਿਲਣਾ। ਹੁਣ ਜਦੋਂ ਦੀ ਤੇਰੀ ਭਰਜਾਈ ਆਈ ਆ, ਐ ਲਾਲਾ ਵੀ ਘਰ ਹਰਿਆ ਭਰਿਆ ਲੱਗਦਾ ਹੈਗਾ, ਸਾਰਾ ਕੰਮ ਆਪੇ ਕਰ ਦਿੰਦੀ ਆ, ਮੈਨੂੰ ਕੋ- ਕੋਈ ਕੰਮ ਹੱਥ ਵੀ ਨੀ ਲਾਉਣ ਦਿੰਦੀ।
ਅੱਛਾ, ਇੰਨੀ ਸਿਆਣੀ ਆ।
ਹੋਰ ਬਹੁਤ ਸਿਆਣੀ ਹੈਗੀ।
ਚੱਲ ਵਧੀਆ।
ਚਲ ਵਿਚਾਰੀ ਆ ਯਾਰ, ਆਪਣਾ ਕਿੱਥੇ ਹਨਾ ਤੈਨੂੰ ਪਤਾ ਰਿਸ਼ਤਾ ਹੁੰਦਾ ਸੀਗਾ, ਇਹ ਤਾਂ ਚਾਹਿਆ ਰੱਬ ਨੇ, ਚਲ ਹੋ ਗਿਆ ਭਾਈ।
ਉਹ ਮੈਂ ਵੀ ਲ- ਲੱਕਾਂ ਲੋਕਾਂ ਦੀਆਂ ਗੱਲਾਂ ਹੀ ਸੁਣੀ ਜਾਂਦਾ ਨਾ ਵੀ ਵਿਆਹ ਕਰਾਉਣ 'ਚ ਕੋਈ ਫਾਇਦਾ ਨਹੀਂ, ਬਾਅਦ ਚੋਂ ਔਖਾ ਹੁੰਦਾ ਬੰਦਾ ਐ ਹੁੰਦਾ।
ਕਿਵੇਂ? ਉਹ ਨਹੀਂ ਨਹੀਂ, ਮੇਰੀ ਗੱਲ ਸੁਣ ਰਣਜੀਤ, ਇਹ ਤਾਂ ਯਾਰ ਗੱਲਾਂ ਕਹਿਣ ਦੀਆਂ ਨੇ, ਠੀਕ ਆ ਕਿ ਨਹੀਂ? ਵਿਆਹ ਇੱਕ ਕਹਿੰਦਾ ਰਸਮ ਆ, ਠੀਕ ਆ, ਇਹ ਨਿਭਾਉਣੀ ਪੈਂਦੀ ਆ, ਅੱਜ ਨਹੀਂ ਤਾਂ ਕੱਲ ਨੂੰ ਤੇਰਾ ਵੀ ਹੋਊਗਾ।
ਉਹ ਚੱਲ ਆਇਆ, ਹਲੇ ਨਜ਼ਾਰੇ ਲੈਣ ਦੀ ਉਮਰ ਆ, ਨਜ਼ਾਰੇ ਲੈ ਲਈਏ।
ਚਲ ਉਹ ਤਾਂ ਠੀਕ ਹੈ। ਹਾਂ, ਕਿਵੇਂ ਆਏ ਸੀ? ਪੌਦ ਨੂੰ ਪੁੱਛ ਰਿਹਾ ਸੀ ਕੱਲ ਸੱਚ ਮੂੰਹ ਤੇ।
ਓਏ ਪੌਦੇ ਪੌਦੇ ਵੀ ਪੁੱਛ ਰਿਹਾ ਤੀ ਤੇ ਮੈਂ ਤਾਂ ਜਿੰਦਰਾ ਜਿਹਾ ਵੀ ਪੁੱਛਣਾ ਸੀ ਤੁਹਾਡੇ ਵਾਲਾ ਵੀ ਹੈਗਾ ਕ- ਘਰੀਂ ਪਿਆ ਕਿ ਖੇਤੇ ਪਿਆ।
ਹਾਂ। ਜਿੰਦਰਾ ਉਹਨਾਂ ਦੇ ਖੜਾ ਪਿੰਦੇ ਕੇ ਚੱਕ ਕੇ ਲੈ ਜਾ, ਉਹਨਾਂ ਦੇ ਕਿੰਨੇ ਦਿਨ ਹੋ ਗਏ ਯਾਰ ਲੈ ਕੇ ਗਏ ਉਹਨੇ।
ਅੱਛਾ, ਛੱਡ ਕੇ ਨਹੀਂ ਗਏ ਉਹ?
ਨਾ ਯਾਰ, ਉਹ ਤਾਂ ਲੈ ਗਏ ਤੇ ਕਹਿੰਦੇ ਸਾਨੂੰ ਲੋੜ ਆ, ਮੈਂ ਚੱਲ ਲੈ ਜਾਓ। ਹੁਣ ਤਾਂ ਆਪਾਂ ਕੱਦੂ ਕੁੱਦੂ ਕਰਤਾ ਯਾਰ। ਜੇ ਪੌਦਾ ਚ ਪੌਦਾ ਕਹਿੰਦੀ ਪੌਦਾ ਖੜੀ ਆ ਆਪਣੇ ਲਈ ਦੋ ਕਿੱਲਿਆਂ ਦੀ, ਚੱਕ ਕੇ ਲੈ ਜੀ।
ਉਹ ਤਾਂ ਫਿਰ ਕੱਲ ਮੈਨੂੰ ਲਵੀ ਮਿਲ ਗਈ ਉੱਥੇ।
ਚਲੋ ਉਹ ਤਾਂ ਠੀਕ ਆ, ਫਿਰ ਮੈਂ ਤਾਂ ਬਾਉਣੀ ਸੀ, ਮੈਂ ਤਾਂ ਰੱਖ ਰੱਖੀ ਦੀ, ਮੈਂ ਚੱਲ ਤੈਨੂੰ ਲੋੜ ਨਾ ਹੋਵੇ।
ਨਾ ਹੁਣ ਤਾਂ ਸਰ ਗਿਆ, ਮੈਂ ਐਡੀ ਦੂਰ ਕਿੱਥੇ ਲੈ ਕੇ ਜਾਊਂ ਯਾਰ ਇਧਰੋਂ, ਤੈਨੂੰ ਪਤਾ ਹੀ ਆ ਕਿੰਨਾ ਦੂਰ ਪੈਂਦਾ।
ਉਹ ਤਾਂ ਠੀਕ ਆ।
ਨਾਲੇ ਲਾਉਣ ਵਾਲੇ ਵੀ ਕਹਿੰਦੇ ਨੇ ਵੀ ਐਡੀ ਦੂਰੋਂ।
ਅਮਨਾ, ਅਮਨਾ, ਅਮਨਾ,
ਹਾਂਜੀ।
ਪਾਣੀ ਲੈ ਕੇ ਆਈ ਯਾਰ ਮੜਾ ਜਾ।
ਉਹ ਰਹਿਣ ਦੇ, ਪਾਣੀ ਨੂੰ ਕੀ ਹੋਇਆ?
ਓ ਯਾਰ ਪੀ ਲੈ, ਗਰਮੀ ਬਹੁਤ ਆ ਬਈ, ਨਜਾਇਜ਼ ਗਰਮੀ ਹੋਈ ਪਈ ਹੈਗੀ।
ਚੱਲ ਮੰਗਾ ਲਾ ਫਿਰ।
ਆ ਲਓ ਜੀ ਪਾਣੀ।
ਲਿਆ।
ਹੁਣ ਤਾਂ ਊਈਂ ਗ- ਗਰਮੀ ਹੋਈ ਪਈ ਹੈਗੀ।
ਹਾਂ, ਗਰਮੀ ਤਾਂ ਬਹੁਤ ਜ਼ਿਆਦਾ ਹੋ ਰਹੀ ਆ। ਕੀ ਹੋ ਗਿਆ?
ਹੋਰ ਉਹ ਕੁਛ ਨਹੀਂ, ਤਾਂ ਗਲ ਚ ਪਾਣੀ ਫਸ ਗਿਆ ਸੀ।
ਦੇਖ ਕੇ ਪੀ ਲੈ।
ਉਹ ਕਾਹਨੂੰ, ਮੇਰੀ ਗੱਲ ਸੁਣ ਲੈ, ਦੇਖੇ ਤੈਨੂੰ ਪਾਉ ਦੀ ਲੋੜ ਆ ਗਈ ਤਾਂ ਦੱਸ ਦੇ, ਹੁਣ ਲੈ ਜਾ, ਫਿਰ ਕੱਲ ਨੂੰ ਨਾ ਕਹਿ ਦੀ ਮੈਂ ਕਿਉਂਕਿ ਬਹੂੰਗਾ।
ਬਾਈ ਬਾਦੇ ਹੁਣ ਤਾਂ ਸਰ ਗਿਆ ਆਪਣਾ ਤਾਂ।
ਸਰ ਗਿਆ?
ਹਾਂ।
ਬਸ ਠੀਕ ਆ ਹੁਣ ਤੂੰ।
ਚੱਲ ਠੀਕ ਆ ਭਰਾ।
ਚੱਲ ਠੀਕ ਆ, ਓਕੇ। ਹਾਂ ਠੀਕ ਆ ਬਾਬੇ, ਮੈਂ ਵੀ ਦੇਖਦਾ ਮੱਝਾਂ ਮੁੱਝਾਂ ਦਾ ਯਾਰ ਨਿਕਲਿਆ।
ਓਕੇ, ਠੀਕ ਆ।
ਲੈ, ਨੀਰਾ ਪਾ ਦਾਂ ਛੇਤੀ ਛੇਤੀ।
ਭਾਬੀ।
ਅਹ, ਤੁਸੀਂ?
ਜੱਸ ਕਿੱਥੇ ਦੀ?
ਜੱਸ ਤਾਂ ਪਤਾ ਨਹੀਂ, ਹੁਣੇ ਬਾਹਰ ਗਏ ਹੋਣਗੇ। ਤੁਸੀਂ ਕੰਮ ਸੀ ਕੋਈ ਬਾਈ ਤੁਹਾਨੂੰ?
ਮੈਨੂੰ ਬਾਈ ਬੂਈ ਨਾ ਕਹੇ, ਮੈਨੂੰ ਰਣਜੀਤ ਕਹੇ, ਉਹ ਵੀ ਪਿਆਰ ਨਾਲ।
ਕੀ ਤਰੀਕਾ ਇਹ ਬੋਲਣ ਦਾ?
ਲੈ, ਤਰੀਕਾ ਕੀ ਆ?
ਮੈਨੂੰ ਨਾ ਸਿਖਾਓ। ਨਾਲੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕੀ ਸੋਚਣਗੇ ਵੀ ਉਹਨਾਂ ਦੇ ਦੋਸਤ ਐਂ ਬੋਲਦੇ ਆ।
ਨਹੀਂ, ਉਹਨਾਂ ਨੂੰ ਦੱਸੂ ਕੌਣ? ਮੈਂ ਤਾਂ ਦੱਸਦਾ ਨਹੀਂ। ਨਾਲੇ ਮੈਂ ਤੁਹਾਨੂੰ ਪਸੰਦ ਕਰਦਾ।
ਤੁਸੀਂ ਵਗ ਜਾਓ ਇੱਥੋਂ, ਬਾਹਰ ਹੀ ਹੋਣਗੇ ਉਹ, ਜਾਓ।
ਚੱਲ ਵਕਤ ਤਾਂ ਹੁਣ ਮੈਂ ਜਾਨਾ, ਪਰ ਸੋਚ ਸਮਝ ਕੇ ਮੈਨੂੰ ਜਵਾਬ ਜ਼ਰੂਰ ਦੇ ਦਿਓ।
ਤੁਹਾਡਾ ਦਿਮਾਗ ਖਰਾਬ ਹੈ? ਮੈਂ ਵਿਆਹੀ ਹੋਈ ਆ, ਮੇਰਾ ਘਰ ਵਾਲਾ ਹੈ।
ਉਹ ਤਾਂ ਮੈਨੂੰ ਵੀ ਪਤਾ ਵੀ ਤੁਸੀਂ ਵਿਆਹੇ ਹੋਏ ਹੋ, ਮੈਂ ਕਿਹੜਾ ਕਹਿਣਾ ਵੀ ਤੁਸੀਂ ਕੁਆਰੇ ਹੋ, ਪਰ ਤੁਸੀਂ ਨਾ ਮੈਨੂੰ ਬਹੁਤ ਸੋਹਣੇ ਲੱਗਦੇ ਹੋ। ਨਾਲੇ ਜੱਸ ਮਲੰਗ ਲਵੇ ਹੈਗਾ ਕੀ ਆ?
ਅੱਜ ਤਾਂ ਇਹ ਗੱਲ ਕਹਿਤੀ, ਮੁੜ ਕੇ ਜ਼ਿੰਦਗੀ 'ਚ ਇਹ ਗੱਲ ਦਾ ਜ਼ਿਕਰ ਨਹੀਂ ਹੋਣਾ ਚਾਹੀਦਾ ਤੇਰੀ ਜ਼ੁਬਾਨ 'ਚੋਂ। ਮੇਰਾ ਘਰ ਵਾਲਾ ਹੈ ਉਹ, ਤੈਨੂੰ ਸ਼ਰਮ ਨਹੀਂ ਆਉਂਦੀ?
ਮੇਰੀ ਗੱਲ ਸੁਣ ਲੈ ਇੱਕ, ਨਾਲੇ ਥੱਪੜ ਤਾਂ ਤੈਨੇ ਮਾਰਤਾ, ਆਉਣਾ ਤਾਂ ਤੈਨੂੰ ਮੇਰੇ ਲਵੀ ਪਊਗਾ, ਪਰ ਤੈਨੂੰ ਉਹਦਾ ਥੱਪੜ ਮਾਰ ਕੇ ਜਵਾਬ ਮਿਲੂਗਾ।
ਆਇਆ ਵੱਡਾ ਕੇ ਆਉਣਾ ਮੇਰੇ ਕੋਲ ਹੀ ਪਊਗਾ। ਉਹ ਤੇਰੇ ਵਰਗੇ ਮਲੰਗ ਕੋਲੇ ਕੌਣ ਆਂਦੀ ਹੈ? ਦੇਖ ਲੋ ਜੱਸ ਦੇ ਦੋਸਤ ਕਿਹੇ ਜੇ ਨੇ। ਆਉਂਦੇ ਜੱਸ ਨੂੰ ਦੱਸੂੰਗੀ ਮੈਂ ਵੀ ਕਿੰਨਾ ਘਟੀਆ ਹੈ ਤੇ ਉੱਤੋਂ ਘਟੀਆ ਉਹਦੀ ਸੋਚ ਹੈ। ਚੱਲ ਕੋਈ ਨਹੀਂ ਅਮਨ, ਜੱਸ ਨੂੰ ਨਾ ਇਹ ਗੱਲ ਦੱਸ, ਉਹ ਕੀ ਸੋਚੂਗਾ ਵੀ ਉਹਦੇ ਦੋਸਤ ਨੇ ਇਹ ਕਾਰਸਤਾਨੀ ਕੀਤੀ ਹੈ। ਇੰਨਾ ਗੁੱਸਾ ਆਈ ਜਾਂਦਾ ਨਾ ਮੈਨੂੰ ਉਹਦੇ ਤੇ, ਜੀ ਕਰਦਾ ਉਹਦਾ ਗਲਾ ਘੋਟਦਾ।
ਹੋ ਹੋ, ਕਿੰਨੀ ਗਰਮੀ ਹੋਈ ਪਈ ਆ ਓਏ।
ਆ ਗਏ ਤੁਸੀਂ?
ਹੋ ਆ ਜਾ ਪੁੱਤ, ਗੱਲ ਸੁਣ ਮੇਰੀ, ਉਰੇ ਆ। ਹੋ ਕਿਵੇਂ ਹੈਗਾ? ਕਿਵੇਂ ਤੇਰਾ ਡੈਡੀ ਠੀਕ ਹੈ? ਪੰਪ ਤੇ ਗਿਆ ਹੋਇਆ। ਇਹ ਅੱਜ ਕਿੱਧਰ ਫਿਰਦਾ?
ਉਹ ਆਪਣੇ ਘਰੇ ਟੀਵੀ ਦੇਖੀ ਜਾਂਦਾ ਸੀਗਾ।
ਟੀਵੀ ਦੇਖਿਆ ਦੀ। ਚੱਲ ਕੋਈ ਨਾ ਪੁੱਤ, ਖੇਡ ਲੈ ਜਾ ਕੇ। ਇਹ ਰੈਡੀ ਪੱਕਾ ਦੋਸਤ ਹੈ ਮੇਰਾ, ਤੈਨੂੰ ਪਤਾ ਹੈ ਛੋਟੇ ਹੁੰਦੇ ਅਸੀਂ ਇਕੱਠੇ ਪੜ੍ਹੇ ਹੋਏ ਆ। ਯਾਰ ਗਰਮੀ, ਤੂੰ ਉਰੇ ਕਾਹਤੋਂ ਬੈਠੇ ਗਰਮੀ ਚ ਨਾਲੇ?
ਵੈਸੇ ਹੀ ਬੈਠੀ ਸੀ।
ਉਹ ਗੱਲ ਕੀ ਹੋਈ ਹੈ ਦੱਸ ਤਾਂ ਦੇ, ਐਂ ਕਾਹਤੋਂ ਬੈਠੀ ਹੈਗੀ? ਨਾਲੇ ਘਾਬਰੀ ਨਹੀਂ ਕਾਹਤੋਂ ਬੈਠੀ ਆ ਹੈਂ?
ਉਹੀ ਲੱਗਦਾ ਤੁਹਾਨੂੰ, ਮੈਂ ਕਿਉਂ ਘਾਬਰਨਾ ਹੈ?
ਨਹੀਂ, ਮੇਰੀ ਗੱਲ ਸੁਣ, ਕੀ ਹੋਇਆ?
ਹੁਣ ਨਹੀਂ ਜੱਸ, ਕੁਛ ਨਹੀਂ ਹੋਇਆ, ਤੁਸੀਂ ਤਾਂ ਉਹੀ ਸੋਚਦੇ ਰਹਿੰਦੇ ਹੋ। ਇਹ ਦੱਸੋ, ਖੇਤ ਕੀ ਕਰਕੇ ਆਏ ਹੋ ਅੱਜ?
ਖੇਤ ਕੀ ਕਰਨਾ, ਤੈਨੂੰ ਪਤਾ ਹੈਗਾ ਵਾ, ਕੰਮ ਕਰ। ਅੱਜ ਰੇਹ ਪਾਉਣਾ ਤੀ। ਸੱਚ ਮੇਰੀ ਗੱਲ ਸੁਣ, ਉਹ ਗੁਰਪਿਆਰ ਨੀ ਗਾ ਮੁੰਡਾ ਜਿਹੜਾ ਬਾਹਰ ਗਿਆ ਸੀ, ਉਹਦਾ ਭਾਈ ਮੈਨੂੰ ਕਹਿੰਦਾ ਕਹਿੰਦਾ ਯਾਰ ਐਂ ਕਰ, ਕਹਿੰਦਾ ਸਾਢੇ ਸੱਤ ਕਿੱਲੇ ਕਹਿੰਦਾ ਇਹਦਾ ਪੌਦ, ਕਹਿੰਦਾ ਉਹਦਾ ਸਾਢੇ ਸੱਤ ਕਿੱਲੇ ਚ ਪੌਦ ਹਟਾਈ ਜਾਂਦਾ, ਸਾਡੇ ਕਹਿੰਦਾ ਸੱਤ ਕਿੱਲੇ ਲਵਾ ਦੇ। ਮੈਂ ਕਿਹਾ ਯਾਰ ਸੱਤ ਕਿੱਲੇ ਮਤਲਬ ਥੋੜ੍ਹੀ ਹੁਣ ਉਹਨਾਂ ਦੇ ਮਤਲਬ ਸੱਤਰ ਕਿੱਲੇ ਨੇ, ਸੱਤ ਕਿੱਲੇ ਚ ਪੌਦ ਖੜਾਈ ਹੋਈ ਆ, ਉਹ ਤਾਂ ਲੋਕਾਂ ਨੂੰ ਵੰਡ ਦਿੰਦੇ ਨੇ। ਉਹ ਤੈਨੂੰ ਹੋਇਆ ਕੀ ਆ?
ਹਾਂ, ਅਮ, ਕੀ ਕਹਿ ਰਹੇ ਸੀ ਤੁਸੀਂ? ਸੌਰੀ, ਮੈਂ ਸੁਣਿਆ ਨਹੀਂ।
ਤੂੰ ਉਹ ਛੱਡ, ਮੇਰੀ ਗੱਲ ਸੁਣ, ਤੂੰ ਦੱਸ ਪਹਿਲਾਂ ਤੈਨੂੰ ਕੀ ਹੋਇਆ? ਕਿਸੇ ਨੇ ਕੁਝ ਕਿਹਾ ਤੈਨੂੰ?
ਨਹੀਂ।
ਉਹ ਕੀ ਹੋਇਆ ਦੱਸ?
ਜੱਸ,
ਹੂੰ। ਬੋਲ।
ਇੱਕ ਗੱਲ ਕਹਾਂ, ਗੁੱਸਾ ਨਾ ਕਰਿਓ।
ਲੈ, ਮੈਂ ਕਿਉਂ ਗੱਲ ਕਹਿਣੀ ਆ? ਕੁਝ ਖਾਣਾ ਪੀਣਾ ਜਾਂ ਕੁਝ ਲੈ ਕੇ ਆਉਣਾ ਘਰੇ?
ਨਹੀਂ ਨਹੀਂ।
ਹਾਂ।
ਜਿਹੜੇ ਤੁਹਾਡੇ ਯ- ਯਾਰ ਦੋਸਤ ਨੇ ਨਾ।
ਹਾਂ, ਉਹ ਬੰਦੇ ਤੇ ਉਹ ਬਾਲੇ ਵਧੀਆ ਨੇ, ਚੌੜ ਕਰਦੇ ਰਹਿੰਦੇ ਨੇਗੇ। ਕਿਵੇਂ, ਕੋਈ ਆਏ ਤੇ ਘਰੇ?
ਨਹੀਂ ਨਹੀਂ, ਆਹ- ਆਇਆ ਤਾਂ ਕੋਈ ਵੀ ਨਹੀਂ ਸੀ ਘਰੇ।
ਹਾਂ ਹਾਂ, ਕੀ ਹੋ ਗਿਆ? ਹਾਂ ਯਾਰ ਦੋਸਤ ਅੱਗੇ ਕੀ?
ਬਾਹਲਾ ਨਾ ਘੁੰਮਿਆ ਕਰੋ ਉਹਨਾਂ ਨਾਲ, ਮੈਨੂੰ ਉਹਨਾਂ ਦੀ ਮੱਤ ਨਹੀਂ ਸਹੀ ਲੱਗਦੀ ਹੈਗੀ। ਐਵੇਂ ਕੱਲ੍ਹ ਨੂੰ ਮੈਨੂੰ ਐ ਤੁਹਾਨੂੰ ਕਿਸੇ ਚੀਜ਼ 'ਚ ਘਾਟਾ ਨਾ ਪਵਾ ਦੇਣ, ਮੈਨੂੰ ਸਹੀ ਨਹੀਂ ਲੱਗਦੇ ਉਹ। ਅ, ਉਹੀ ਗੇੜੇ ਜੇ ਮਾਰਦੇ ਰਹਿਣਾ, ਵਿਹਲੇ ਪੁਣੇ ਜੇ ਕਰਦੇ ਰਹਿਣਾ, ਅ, ਚੰਗੀਆਂ ਗੱਲਾਂ ਨਹੀਂ ਹੁੰਦੀਆਂ। ਜਿਹੜਾ ਕਬੀਲਦਾਰੀ ਵਾਲਾ ਬੰਦਾ ਹੁੰਦਾ, ਉਹ ਐ ਗੇੜੇ ਨਹੀਂ ਮਾਰਦਾ ਹੁੰਦਾ ਇੱਕ ਦੂਜੇ ਦੇ ਘਰੇ। ਤੇ ਇੱਕ ਗੱਲ ਹੋਰ, ਜਦੋਂ ਮੈਂ ਹੋਵਾਂ ਨਾ ਘਰੇ, ਕਿਸੇ ਨੂੰ ਨਾ ਬੁਲਾਇਆ ਕਰੋ, ਮੈਨੂੰ ਚੰਗਾ ਨਹੀਂ ਲੱਗਦਾ।
ਯਾਰ ਗੱਲ ਤਾਂ ਸੁਣ, ਹੋਇਆ ਕੀ ਆ ਦੱਸ ਤਾਂ ਦੇ। ਕੋਈ ਕੁਝ ਕਹਿ ਕੇ ਗਿਆ ਤੈਨੂੰ?
ਹੋ ਨਾ ਨਾ, ਕਿਹਾ ਕਿਸੇ ਨੇ ਵੀ ਕੁਛ ਨਹੀਂ ਹੈਗਾ।
ਹਾਂ।
ਉਹ ਮੈਨੂੰ ਆਪਦੇ ਆਪ ਨੂੰ ਐਂ ਜੇ ਲੱਗਦਾ ਵੀ ਜਦੋਂ ਤੁਹਾਡੇ ਯਾਰ ਦੋਸਤ ਘੁੰਮਦੇ ਫਿਰਦੇ ਨੇ।
ਨਹੀਂ ਨਹੀਂ, ਮੇਰੇ ਮੈਂ ਤੇਰੀ ਗੱਲ ਸਮਝ ਗਿਆ, ਪਰ ਮੇਰੀ ਗੱਲ ਸੁਣ, ਮੇਰੇ ਦੋਸਤ ਇਹੋ ਜਿਹੇ ਨਹੀਂ ਕਿ ਦਿਲ ਦੇ ਸਾਫ਼ ਨੇ, ਠੀਕ ਆ? ਨਹੀਂ ਚਲ ਮੈਂ ਤੈਨੂੰ ਇਹ ਚੀਜ਼ ਤੋਂ ਪ੍ਰੋਬਲਮ ਆ, ਮੈਂ ਕਹਿ ਦੂੰਗਾ, ਠੀਕ ਆ, ਕੋਈ ਗੱਲ ਨਹੀਂ। ਬਟ ਐਵੇਂ ਹੈਗਾ ਵੀ ਕੋਈ ਤੈਨੂੰ ਮਾੜਾ ਚੰਗਾ ਨਹੀਂ ਬੋਲਦਾ ਹੈਗਾ, ਬਹੁਤ ਵਧੀਆ ਬੰਦੇ ਨੇਗੇ।
ਤਾਂ
ਹੈਂ।
ਇਹ ਤਾਂ ਤੁਹਾਡਾ ਵਹਿਮ ਹੀ ਹੈ ਵੀ ਕਿੰਨੇ ਕੁ ਵਧੀਆ ਬੰਦੇ ਨੇ, ਤੇ ਤੁਹਾਨੂੰ ਪਤਾ ਹੀ ਨਹੀਂ ਕੁਛ ਉਹਨਾਂ ਬਾਰੇ।
ਮੇਰੀ ਗੱਲ ਸੁਣ ਇੱਕ, ਬਾਹਲਾ ਟੈਨਸ਼ਨ ਨਾ ਲਿਆ ਕਰ।
ਹਾਂਜੀ।
ਅੱਜ ਰਾਤ ਨੂੰ ਆਪਾਂ ਮੂਵੀ ਦੇਖ ਕੇ ਆਉਂਦੇ ਹਾਂ ਦੋ ਜਣੇ, ਠੀਕ ਆ? ਅੱਜ ਤਾਂ ਤੂੰ ਵਿਹਲੀ ਆ, ਅੱਜ ਤਾਂ ਕੰਮ ਹੈ ਨਹੀਂਗਾ।
ਹਾਂਜੀ, ਵਿਹਲੀ ਆ, ਮੈਨੂੰ ਕੀ ਕੰਮ ਹੋਣਾ? ਤੁਸੀਂ ਕੰਮ ਦਾ ਕੋਈ ਕਰਨ ਦਿੰਦੇ ਹੀ ਨਹੀਂ ਮੈਨੂੰ।
ਤੇ ਇੱਕ ਮੇਰੀ ਗੱਲ ਸੁਣ, ਅੱਜ ਰਾਤ ਨੂੰ ਨਾ ਤੈਨੂੰ ਚੌਕੋ ਚਿਪਸ ਖਵਾਉਂਗਾ ਤੇਰਾ ਤੇਰਾ ਪਸੰਦ ਦਾ।
ਚੋਕੋ ਚਿਪਸ ਖਵਾਉਂਗੀ?
ਹਾਂ ਫਿਰ।
ਰਹਿਣ ਦੋ, ਪਿਛਲੀ ਵਾਰ ਵੀ ਕਿਹਾ ਸੀ, ਉਦੋਂ ਉਹਦੀ ਦੁਕਾਨ ਕੋਲੋਂ ਮੋੜ ਕੇ ਲੈ ਜਾਂਦੇ ਹੋ, ਨਹੀਂ ਤੇਰਾ ਪੇਟ ਖਰਾਬ ਹੋ ਜੂ, ਨਹੀਂ ਤੂੰ ਨਹੀਂ ਖਾਣਾ, ਬਿਮਾਰ ਹੋ ਜਾਏਂਗੀ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅੱਜ ਪੱਕਾ ਖਵਾ ਕੇ ਲੈ ਕੇ ਜਾਊਂਗਾ, ਟੈਨਸ਼ਨ ਨਾ ਲੈ, ਠੀਕ ਹੈ? ਤੇ ਮੇਰੀ ਗੱਲ ਸੁਣ, ਅ ਅੱਜ ਸ਼ਾਮ ਨੂੰ ਆਪਾਂ ਜਾਂਦੇ ਆਂਗੇ ਤੇ ਬਸ ਫਿਰ ਕੱਲ ਨੂੰ ਚੱਲਾਂਗੇ ਆਪਾਂ ਮੇਰੇ ਸਹੁਰੇ।
ਆ ਕਿਉਂ?
ਹੂੰ।
ਮੰਮੀ ਦਾ ਫੋਨ ਆਇਆ ਸੀ, ਕੁਝ ਹੋਇਆ ਉੱਥੇ?
ਸਪਰਾ
ਕੋਈ ਪ੍ਰੋਬਲਮ ਤਾਂ ਨਹੀਂ?
ਹਾਂ, ਪ੍ਰੋਬਲਮ ਹੈ।
ਕੀ?
ਤੇਰੇ ਭਾਈ ਨੇ ਫੋਰਚੂਨਰ ਕਾਰ ਲਿਆਂਦੀ।
ਵੀਰੇ ਨੇ ਕਾਰ?
ਹਾਂ।
ਹਾਏ ਰੱਬਾ, ਸ਼ੁਕਰ ਹੈ ਬਾਬਾ ਜੀ ਦਾ।
ਫੋਨ ਤਾਂ ਤੂੰ ਦੇਖਣਾ ਨਹੀਂ, ਸਟੇਟਸ ਪਾ ਰੱਖਿਆ ਉਹਨਾਂ ਨੇ। ਠੀਕ ਆ, ਤੇ ਉਹਨੇ ਮੈਨੂੰ ਕਿਹਾ, ਕਹਿੰਦਾ ਸਭ ਤੋਂ ਪਹਿਲਾਂ ਕਹਿੰਦਾ ਭੈਣ ਨੂੰ ਬਿਠਾ ਕੇ ਲੈ ਕੇ ਜਾਣਾ ਹੈਗਾ। ਮੈਂ ਕਿਹਾ ਚਲੋ ਭਾਈ ਪ੍ਰਾਹੁਣੇ ਦੀ ਨਹੀਂ ਪੁੱਛ ਗਿੱਛ ਹੈਗੀ, ਭੈਣ ਦੀ ਗਿਆ ਭੈਣ ਨੂੰ ਲੈ ਜਿਓ।
ਇਹ ਜੀ ਕੋਈ ਗੱਲ ਨਹੀਂ, ਉਹਨੇ ਤੁਹਾਨੂੰ ਫੋਨ ਕੀਤਾ, that means ਤੁਹਾਨੂੰ ਵੀ ਨਾਲ ਬੁਲਾਇਆ ਉਹਨੇ।
ਬਸ ਠੀਕ ਆ, ਅੱਜ ਆਪਾਂ ਰਾਤ ਨੂੰ ਦੇਖਣਾ ਫਿਲਮ ਤੇ ਕੱਲ ਨੂੰ ਆਪਾਂ ਚੱਲਦੇ ਹਾਂ।
ਫੋਰਚੂਨਰ 'ਚ ਗੇੜੀਆਂ ਲਾਉਣ।
ਠੀਕ ਆ, ਚੱਲ ਹੁਣ ਬਾਈ ਟੈਨਸ਼ਨ ਨਾ ਲੈ। ਤੇ ਮੇਰੀ ਗੱਲ ਸੁਣ, ਮੈਂ ਨਾ ਉਧਰ ਬੈਂਕ ਵਾਲਿਆਂ ਤੋਂ ਪੈਸੇ ਕਢਾ ਕੇ ਨਾ ਲੇਬਰ ਵਾਲ ਨੂੰ ਦੇ ਆਵਾਂ, ਤੇ ਤੂੰ ਜਿਹੜਾ ਕੰਮ ਹੈਗਾ ਮਾੜਾ ਮੋਟਾ ਆਪਣਾ ਕਰ ਲਈ, ਠੀਕ ਆ?
ਅੱਛਾ ਠੀਕ ਹੈ, ਹਾਂ ਮੈਂ ਕੰਮ ਨਿਬੇੜ ਲਾਂ।
ਬਾਕੀ ਦੇਖਦੇ ਆਪਾਂ, ਠੀਕ ਆ?
ਠੀਕ ਹੈ, ਓਕੇ।
ਓਕੇ।
ਦੇਖ ਲੈ, ਇੱਕ ਇਹ ਨੇ ਜਿਹੜੇ ਆਪਦੇ ਯਾਰਾਂ ਦੋਸਤਾਂ ਬਾਰੇ ਇੰਨਾ ਚੰਗਾ ਸੋਚਦੇ ਨੇ, ਤੇ ਇੱਕ ਇਹਨਾਂ ਦੇ ਦੋਸਤ ਹੈ ਨਿਕੰਮੇ ਕਿਸੇ ਥਾਂ ਦੇ, ਸ਼ਮੀ ਸ਼ਰਮ ਨਹੀਂ ਹੈਗੀ ਉਹਨਾਂ ਨੂੰ। ਭਾਬੀ ਮਾਂ ਸਮਾਨ ਹੁੰਦੀ ਹੈ ਤੇ ਉਹ ਕਿੰਨੀ ਬਦਤਮੀਜ਼ੀ ਨਾਲ ਗੱਲ ਕਰਦਾ ਸੀ। ਜੱਸ, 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 ਬੋਲੋ ਕੁਛ, ਮੈਂ ਤੁਹਾਡੀ ਅਮਨ।
ਭਾਬੀ।
ਜੱਸ, ਜੱਸ,
ਭਾਬੀ, ਇਹਨੂੰ ਨਾ ਖੇਤ ਕਰੰਟ ਲੱਗਿਆ, ਇਹਦਾ ਇੱਕ ਪਾਸਾ ਹੁਣ ਖੜ ਗਿਆ, ਅਧਰੰਗ ਹੋ ਗਿਆ ਇਹਨੂੰ। ਤੇ ਮੈਂ ਤੈਨੂੰ ਫੋਨ ਵੀ ਕਰਿਆ ਸੀਗਾ ਪਰ ਤਾਂ ਉਦੋਂ ਚੱਕਿਆ ਨਹੀਂ। ਚਲ ਕੋਈ ਨਾ ਭਾਬੀ, ਹੌਸਲਾ ਰੱਖ, ਹੋ ਜੂਗਾ ਠੀਕ ਆ। ਭਾਬੀ ਆਦਾ ਮਨ ਨਾ ਹਲਕਾ ਕਰ।
ਕੀ ਹੌਸਲਾ ਰੱਖਾਂ ਮੈਂ, ਕੀ ਹੋ ਗਿਆ ਇਹਨਾਂ ਨੂੰ? ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਹਾਏ ਰੱਬਾ।
ਕੋਈ ਨਾ ਭਾਬੀ, ਠੀਕ ਹੋ ਜਾਣਗੇ। ਨਾਲੇ ਉਦੋਂ ਮੈਥੋਂ ਕੁਝ ਗਲਤ ਬੋਲ ਗਿਆ ਸੀਗਾ ਤੇ ਉਹਦੇ ਲਈ ਸੌਰੀ। ਤੇ ਚਲ ਜੇ ਕੋਈ ਲੋੜ ਪਈ ਨਾ ਪੈਸੇ ਪੂਸਿਆਂ ਦੀ ਜਾਂ ਹੋਰ ਚੀਜ਼ ਦੀ ਤਾਂ ਮੈਨੂੰ ਦੱਸਿਓ ਜ਼ਰੂਰ, ਜਿੰਨੀ ਹੈਲਪ ਹੋਈ ਮੈਂ ਜ਼ਰੂਰ ਕਰਾਊਂਗਾ। ਇਲਾਜ ਲਈ ਜਿੰਨੇ ਪੈਸੇ ਲੱਗਣਗੇ ਹਨਾ ਮੈਥੋਂ ਲੈ ਲਿਓ। ਠੀਕ ਆ ਵੀ?
ਸਤਿ ਸ਼੍ਰੀ ਅਕਾਲ।
ਠੀਕ ਆ।
ਹਾਏ ਰੱਬਾ, ਕੀ ਹਾਲਤ ਕਰਤੀ ਇਹਦੀ। ਜੱਸ, ਜੱਸ, ਮੈਂ ਕੀ ਕਰਾਂ, ਯਕੀਨ ਨਹੀਂ ਆ ਰਿਹਾ ਇਹਨਾਂ ਨੂੰ। ਥੋੜੇ ਨਾ ਹੱਥ ਖੋਲਣ ਦੀ ਕੋਸ਼ਿਸ਼ ਕਰਿਆ ਕਰੋ। ਡਾਕਟਰ ਨੇ ਮੈਨੂੰ ਕਿਹਾ ਸੀਗਾ ਹੌਲੀ ਹੌਲੀ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਨਾਲੇ ਥੋੜੀ ਥੋੜੀ ਮਸਾਜ ਕਰਨ ਨਾਲ ਨਾ ਜਿਹੜੀਆਂ ਨਸਾਂ ਹੁੰਦੀਆਂ ਨੇ ਉਹ ਚੱਲਣ ਲੱਗ ਜਾਂਦੀਆਂ ਨੇ, ਜਿਹਦੇ ਵਿੱਚ ਜਿਹੜਾ ਖੂਨ ਦਾ ਸਰਕਲ ਹੁੰਦਾ ਉਹ ਦੌੜਨ ਲੱਗ ਜਾਂਦਾ। ਤੁਸੀਂ ਬਿਲਕੁਲ ਸਹੀ ਹੋ ਜਾਓਗੇ। ਜੱਸ, ਐ ਮਨ ਨਾ ਸਿੱਟਿਆ ਕਰੋ। ਤੁਹਾਨੂੰ ਪਤਾ ਇੱਕ ਤੁਸੀਂ ਤਾਂ ਹੈਗੇ ਹੋ ਜਿਹਨੂੰ ਦੇਖ ਦੇਖ ਮੈਂ ਜਿਉਂਦੀ ਹਾਂ। ਮਹੀਨਾ ਹੋ ਗਿਆ ਤੁਸੀਂ ਤਾਂ ਨਾ ਮੈਨੂੰ ਮੂਵੀ ਦਿਖਾਈ ਆ ਤੇ ਨਾ ਹੀ ਮੇਰੇ ਨਾਲ ਚੱਜ ਨਾਲ ਗੱਲ ਕੀਤੀ ਹੈ। ਮੈਂ ਵੀ ਕੀ ਕਰਾਂ, ਅੱਕ ਹਾਰ ਕੇ ਬੈਠ ਜਾਂਦੀ ਹਾਂ, ਪਰ ਮੈਂ ਹਿੰਮਤ ਤਾਂ ਨਹੀਂ ਨਾ ਹਾਰੀ ਤੁਹਾਡੇ ਵਾਂਗੂ। ਤੁਸੀਂ ਤੁਸੀਂ ਤਾਂ ਹਿੰਮਤ ਹੀ ਹਾਰ ਜਾਂਦੇ ਹੋ।
ਹਮ, ਮੈਂ ਵੀ ਤੁਹਾਡੇ ਨਾਲ ਕੀ ਰੁੱਸਾਂ, ਤੁਸੀਂ ਕਿਹੜਾ ਮੈਨੂੰ ਮਨਾ ਸਕਦੇ ਹੋ। ਜੱਸ, ਪਤਾ ਜਿੰਨਾ ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ, ਉਸ ਤੋਂ ਵੀ ਵੱਧ ਕੇ ਮੈਂ ਤੁਹਾਨੂੰ ਪਿਆਰ ਕਰਦੀ ਹਾਂ। ਤਾਂ ਹੀ ਤਾਂ ਅ, ਉਮ, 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 ਮੈਂ ਪਤਾ ਇੱਕ ਚੀਜ਼ ਸੋਚੀ ਹੈ ਵੀ ਐਂ ਕਰਦੇ ਆ, ਇੱਕ ਇੱਕ ਕਰਕੇ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਉਂਦੇ ਆ, ਰੋਜ਼ ਤੁਹਾਡੇ ਕੋਲ ਆਉਣਗੇ, ਤੁਹਾਡੇ ਕੋਲ ਗੱਲਾਂ ਬਾਤਾਂ ਕਰਨਗੇ, ਤਾਂ ਤੁਸੀਂ ਹੱਸੋਗੇ, ਖੇਡੋਗੇ ਉਹਨਾਂ ਨਾਲ, ਤੁਹਾਡਾ ਇੰਜੋਇਮੈਂਟ ਹੋਊਗਾ, ਤੁਸੀਂ ਜਲਦੀ ਜਲਦੀ ਠੀਕ ਹੋ ਜਾਓਗੇ। ਕਿਉਂਕਿ ਡਾਕਟਰ ਨੇ ਕਿਹਾ ਸੀਗਾ ਤੁਸੀਂ ਅਹ, ਜਿੰਨੀ ਜਲਦੀ ਠੀਕ ਹੋ ਸਕਦੇ ਹੋ ਤਾਂ ਇੱਕੋ ਹੀ ਚੀਜ਼ ਨਾਲ ਹੋ ਸਕਦੇ ਹੋ ਵੀ ਤੁਹਾਡੇ ਆਪਦੇ ਆ ਕੇ ਤੁਹਾਨੂੰ ਮਨਾਉਣ, ਪਿਆਰ ਕਰਨ। ਜੱਸ, ਇੱਕ ਗੱਲ ਕਹਾਂ, ਜਦੋਂ ਮੈਂ ਇਕੱਲੀ ਤੁਹਾਡੇ ਕੋਲ ਬੋਲਦੀ ਰਹਿੰਦੀ ਹਾਂ, ਤੁਸੀਂ ਅੱਗਿਓਂ ਹਾਂ ਹੂੰ ਜਾਂ ਕੋਈ ਵੀ ਜਵਾਬ ਨਹੀਂ ਨਾ ਦਿੰਦੇ, ਮੇਰਾ ਨਾ ਮਰਨ ਹੋ ਜਾਂਦਾ, ਐਂ ਲੱਗਦਾ ਵੀ ਸਭ ਕੁਝ ਖਤਮ ਜਾ ਹੋ ਗਿਆ। ਪਰ ਡਾਕਟਰ ਦੇ ਕਹਿਣ ਦੇ ਮੁਤਾਬਿਕ ਮੇਰੇ ਕੋਲ ਹਲੇ ਵੀ ਕੁਝ ਪਰਸੈਂਟ ਹੋਪ ਹੈ ਜਿਹਦੇ ਨਾਲ ਤੁਸੀਂ ਠੀਕ ਹੋ ਸਕਦੇ ਹੋ, ਤੇ ਮੈਨੂੰ ਪੂਰਾ ਯਕੀਨ ਹੈ ਮੇਰੇ ਤੇ ਤੇ ਤੁਹਾਡੇ ਤੇ ਵੀ ਤੁਸੀਂ ਠੀਕ ਹੋ ਕੇ ਦਿਖਾਉਣਾ ਹੈ, ਹਨਾ? ਜੱਸ, ਜੱਸ ਬੋਲੋ, ਜੱਸ ਠੀਕ ਹੋਵੋਗੇ ਨਾ, ਹਨਾ? ਹਾਂ, ਮੈਨੂੰ ਪਤਾ ਸੀ। ਅ, ਚਲੋ ਤੁਸੀਂ ਥੋੜੇ ਕੁ ਦਿਨ ਰੈਸਟ ਕਰੋ, ਮੈਂ ਕੁਝ ਖਾਣ ਨੂੰ ਬਣਾ ਕੇ ਲਿਆਉਣੀ ਹੈ ਤੁਹਾਡੇ ਵਾਸਤੇ, ਠੀਕ ਹੈ? ਨਾਲੇ ਮੈਂ ਉਧਰ ਪਸ਼ੂਆਂ ਦਾ ਕੰਮ ਕਰਿਆ ਵਾਂ, ਠੀਕ ਹੈ? ਤੇ ਉਸ ਤੋਂ ਬਾਅਦ ਅੱਜ ਪਾਣੀ ਦੀ ਵਾਰੀ ਹੈ ਨਾ ਆਪਣੇ ਖੇਤ, ਉਹ ਵੀ ਮੈਂ ਜਾ ਕੇ ਲਾ ਕੇ ਆਉਂਗੀ, ਠੀਕ ਹੈ? ਤੁਸੀਂ ਜਮਾ ਫਿਕਰ। ਹਾਂਜੀ, ਹੁਣ ਖੇਤ ਦਾ ਕੰਮ ਵੀ ਸਾਰਾ ਮੈਂ ਹੀ ਕਰਦੀ ਹਾਂ ਤੇ ਮੈਂ ਹੀ ਕਰੂੰਗੀ, ਕੋਈ ਗੱਲ ਨਹੀਂ, ਆਪਾਂ ਨਹੀਂ ਕਿਸੇ ਤੋਂ ਐ- ਐਵੇਂ ਅਹਿਸਾਨ ਲੈਣਾ ਕਿਸੇ ਦਾ, ਠੀਕ ਹੈ? ਚੰਗਾ, ਤੁਸੀਂ ਬੈਠੋ, ਮੈਂ ਆਈ।
ਲੈ ਓਹੋ ਭਾਬੀ, ਤੁਸੀਂ ਇੰਨੇ ਕੰਮ ਕਰਦੇ ਹੋ, ਨਾਲੇ ਮੈਸਾਂ ਦਾ ਕਰਦੇ ਹੋ ਤੇ ਨਾਲੇ ਘਰ ਦਾ ਤੇ ਨਾਲੇ ਖੇਤ ਦਾ, ਤੁਸੀਂ ਇੰਨੇ ਆਹ ਨਾਲੇ ਜਿਹੜਾ ਥੋੜਾ ਮੋਟਾ ਬਾਹਰੋਂ ਸਮਾਨ ਲਿਆਉਣਾ ਲੈ ਕੇ ਆਉਣਾ ਹੁੰਦਾ ਤੁਸੀਂ, ਉਹ ਤਾਂ ਮੈਨੂੰ ਦੱਸ ਦਿਆ ਕਰੋ, ਮੈਂ ਲੈ ਆਇਆ ਕਰਦਾ।
ਹਾਂਜੀ। ਹੋ ਨਹੀਂ ਨਹੀਂ, ਫਿਰ ਕਿੱਡੀ ਕੁ ਗੱਲ ਹੈ, ਜਦੋਂ ਉਹ ਕੰਮ ਕਰ ਲੈਣੀ ਆ ਤੇ ਇਹਦੇ 'ਚ ਕੀ ਗੋਡੇ ਰਹਿ ਗਏ। ਕੋਈ ਨਹੀਂ, ਮਾੜਾ ਮੋਟਾ ਕੰਮ ਸੀਗਾ, ਕਰਿਆ ਹੀ ਮੈਂ ਜਾ ਕੇ।
ਨਹੀਂ ਭਾਬੀ, ਤੁਸੀਂ ਜੱਸ ਨੂੰ ਸਾਂਭੋ, ਤੁਹਾਨੂੰ ਨਾ ਉਹਦੀ ਲੋੜ ਹੈ।
ਉਹ ਤਾਂ ਮੈਨੂੰ ਪਤਾ, ਮੈਨੂੰ ਵੀ ਜੱਸ ਦੀ ਲੋੜ ਹੈ ਤੇ ਜੱਸ ਨੂੰ ਵੀ ਮੇਰੀ, ਪਰ ਕਰਾਂ ਕੀ, ਕੰਮ ਕਰੇ ਬਿਨਾਂ ਸਰਦਾ ਵੀ ਨਹੀਂ ਨਾ ਹੈਗਾ।
ਨਾਲੇ ਉਹਦਾ ਤੇ ਕੰਮ ਮੈਂ ਦੇਖ ਲਿਆ ਕਰੂੰ ਭਾਬੀ, ਤੁਸੀਂ ਮੈਨੂੰ ਦੱਸ ਦਿਆ ਕਰੋ। ਨਾਲੇ ਕੱਲ ਰਾਤ ਮੈਂ ਪੌਦ ਨੂੰ ਪਾਣੀ ਲਾਇਆ ਸੀਗਾ।
ਅੱਛਾ, ਲਾਤਾ ਸੀ ਤੁਸੀਂ ਪਾਣੀ?
ਹਾਂ।
ਮੈਨੂੰ ਤਾਂ ਸੀਗਾ ਮੈਂ ਅੱਜ ਜਾ ਕੇ ਲਾ ਆਂਦੀ।
ਚੱਲ ਮੈਨੂੰ ਐਂ ਦੀ ਨਾ ਵੀ ਭਾਬੀ ਕਿੱਥੇ ਆਊਗੀ ਵਿਚਾਰੀ, ਮੈਂ ਚੱਲ ਮੈਂ ਪਾਣੀ ਲਾ ਦਾਂ।
ਠੀਕ ਹੈ, ਕੋਈ ਗੱਲ ਨਹੀਂ, ਧੰਨਵਾਦ, ਤੁਸੀਂ ਇੰਨਾ ਕੀਤਾ ਤੇ ਇੰਨਾ ਸੋਚਿਆ ਸਾਡੇ ਲਈ।
ਚੱਲ ਭਾਬੀ ਮੇਰੀ ਗੱਲ ਸੁਣ, ਅੱਗੇ ਵਾਸਤੇ ਮੈਨੂੰ ਦੱਸ ਦਿਆ ਕਰ, ਨਾਲੇ ਤੁਸੀਂ ਜੱਸ ਦਾ ਖਿਆਲ ਰੱਖੋ, ਠੀਕ ਆ? ਚੱਲ ਠੀਕ ਆ ਭਾਬੀ, ਫੋਨ ਕਰ ਦਿਓ ਜੇ ਲੋੜ ਪਈ, ਠੀਕ ਆ?
ਠੀਕ ਹੈ ਜੀ।
ਮੈਂ ਕਿੰਨਾ ਗਲਤ ਸੋਚਦੀ ਸੀ ਇਹਦੇ ਬਾਰੇ, ਪਰ ਇਹ ਤਾਂ ਚੰਗੇ ਨਿਕਲੇ। ਜੱਸ ਦੀ ਇਸ ਹਾਲਤ 'ਚ ਵੀ ਉਹਨਾਂ ਦੇ ਨਾਲ ਖੜੇ ਨੇ ਉਹਦੇ ਦੋਸਤ। ਸਹੀ ਕਹਿੰਦੇ ਸੀ ਜੱਸ ਵੀ ਮੇਰੇ ਦੋਸਤ ਬਹੁਤ ਚੰਗੇ ਨੇ। ਸ਼ਾਇਦ ਮੈਂ ਹੀ ਇਹਨਾਂ ਨੂੰ ਗਲਤ ਸਮਝਦੀ ਸੀ।
ਦੇਖਿਓ ਅਮਨਾ, ਡਿੱਗੇ ਸੀਗੇ, ਸੱਟ ਕਿ ਨਹੀਂ ਲੱਗੀ?
Thank you. ਨਹੀਂ ਨਹੀਂ, ਬਚ ਗਈ ਬਸ ਮੈਂ।
ਨਹੀਂ, ਇਹ ਚ thank you ਵਾਲੀ ਤੇ ਕੀ ਗੱਲ ਆ ਅਮਨਾ। ਤੇ ਹੋਰ?
ਹੋਰ ਤਾਂ ਬਸ ਕੁਛ ਨਹੀਂ, ਪਤਾ ਨਹੀਂ ਕੀ ਹੋਈ ਜਾਂਦਾ ਮੈਨੂੰ।
ਕਿਉਂ?
ਸਾਰਾ ਦਿਨ ਆਹ ਕੰਮ ਕਰ ਕਰਕੇ ਨਾ ਪਾਗਲ ਹੋਈ ਪਈ ਆ ਮੈਂ।
ਤਬੀਅਤ ਠੀਕ ਆ?
ਕਿੱਥੇ ਠੀਕ ਆ, ਤੁਹਾਨੂੰ ਪਤਾ ਤਾਂ ਹੈਗਾ ਜੱਸ ਦਾ, ਸਾਰਾ ਦਿਨ ਉਹਨੂੰ ਸਾਂਭਦੀ ਰਹਿੰਦੀ ਆ। ਉਹਦਾ ਜਿਹੜਾ ਸਿਆਪਾ ਸਹੇੜਿਆ ਹੋਇਆ ਹੈਗਾ, ਹੁਣ ਉਹਨੂੰ ਤਾਂ ਅਮ, ਖਤਮ ਕਰਨਾ ਹੀ ਪੈਣਾ।
ਉਹ ਤਾਂ ਕਰਨਾ ਹੀ ਪੈਣਾ। ਨਾਲੇ ਇੱਧਰ ਤੂੰ ਡੰਗਰਾਂ ਦਾ ਕਰਦੀ, ਨਾਲੇ ਖੇਤ ਦਾ ਕਰਦੀ ਐ।
ਪੁੱਛੋ ਨਾ,
ਰਹਿੰਦਾ ਖੁੰਦਾ ਕੋਈ ਰਿਸ਼ਤੇਦਾਰ ਵੀ ਨਹੀਂ ਆਇਆ।
ਪੁੱਛੋ ਨਾ, ਉਹੀ ਤਾਂ ਸਿਆਪਾ ਹੋਇਆ ਪਿਆ। ਬਸ ਮੈਂ ਕੁਛ ਕਹਿ ਨਹੀਂ ਸਕਦੀ ਹੈਗੀ ਕਿਸੇ ਨੂੰ। ਇਹਦੇ ਟੱਬਰ 'ਚ ਤਾਂ ਕੋਈ ਨਹੀਂ ਆ ਕੇ ਖੜਿਆ। ਜਿੱਦੇ ਦੇ ਇਹ ਬਿਮਾਰ ਹੋਇਆ ਦੋ ਤਿੰਨ ਮਹੀਨੇ ਹੋਣ ਵਾਲੇ ਆ, ਵੀ ਬੰਦਾ ਆ ਕੇ ਸਾਰ ਤਾਂ ਲੈ ਲੇ, ਸਾਰਾ ਕੰਮ ਮੈਨੂੰ ਕਰਨਾ ਪੈਂਦਾ।
ਸਹੀ ਗੱਲ ਹੈ ਇਹ। ਨਾਲੇ ਹਲੇ ਤਾਂ ਤੇਰੀ ਸਾਰੀ ਉਮਰ ਪਈ ਆ, ਪਰ ਤੇਰੇ ਨਾਲ ਤਾਂ ਹੁਣ ਇਹ ਕੋਈ ਜ਼ੋਰ ਹੈ, ਸਾਰੀ ਉਮਰ ਤੇਰੀ ਐਵੇਂ ਕਮੀ ਲੰਘੂ।
ਐਂ ਕਿਉਂ ਲੰਘੂਗੀ ਮੇਰੀ ਸਾਰੀ ਉਮਰ? ਮੈਂ ਗੋਹਾ ਕੂੜੇ ਕਰਕੇ ਨਹੀਂ ਨਾ ਹਮ, ਆਪਦੀ ਲੰਘਾਉਣੀ ਸਾਰੀ ਉਮਰ। ਨਾਲੇ ਮੇਰੇ ਵੀ ਚਾਅ ਨੇ, ਮੈਂ ਹੁਣ ਆਪਦੇ ਚਾਵਾਂ ਨੂੰ ਥੋੜੀ ਮਾਰ ਸਕਦੀ ਆ।
ਮੈਂ ਤੈਨੂੰ ਉਹੀ ਕਹਿੰਦਾ ਸੀਗਾ ਵੀ ਜੱਸ ਨਹੀਂ ਮੈਨੂੰ ਲੱਗਦਾ ਠੀਕ ਹੋਊਗਾ ਹੁਣ।
ਮੈਨੂੰ ਤਾਂ ਆਪ ਨਹੀਂ ਲੱਗਦਾ, ਇਹ ਤਾਂ ਕੋਸ਼ਿਸ਼ ਹੀ ਨਹੀਂ ਕਰਦੇ। ਡਾਕਟਰ ਕਹਿੰਦੇ ਕੁਝ ਪਰਸੈਂਟ ਹੈਗੇ ਚਾਂਸ ਇਹਨਾਂ ਦੇ ਖੜੇ ਹੋਣ ਦੇ, ਪਰ ਇਹ ਤਾਂ ਨਾ ਚੱਜ ਨਾਲ ਖਾਂਦੇ ਆ, ਨਾ ਪੀਂਦੇ, ਨਾ ਦਵਾਈ ਲੈਂਦੇ ਆ, ਨਾ ਖੁਦ ਤਾਂ ਇੱਕ ਪਰਸੈਂਟ ਕੋਸ਼ਿਸ਼ ਨਹੀਂ ਕਰਦੇ ਇਹ।
ਮੈਨੂੰ ਲੱਗਦਾ ਕਿਉਂਕਿ ਕਰੰਟ ਇਹਨਾਂ ਨੂੰ ਬਹੁਤ ਭੈੜਾ ਲੱਗਿਆ ਹੋਇਆ। ਡਾਕਟਰ ਡਾਕਟਰ ਦੇ ਤਾਂ ਇਲਾਜ ਇਲਾਜ ਨੇ ਬਸ, ਇਲਾਜ ਕਿਹੜੇ ਨੇ?
ਮੈਂ ਤਾਂ ਅੱਕੀ ਪਈ ਆ।
ਤੂੰ ਪ ਬਾ ਪੈਸੇ ਵੜਦੇ ਨੇ।
ਆਹੋ, ਉਹ ਤਾਂ ਪੈਸੇ ਵੱਢਦੇ ਨੇ, ਹੋਰ ਕੁਛ ਨਹੀਂ ਉਹਨਾਂ ਕੋਲੇ। ਮੇਰਾ ਤਾਂ ਜੀ ਕਰਦਾ ਇੱਕ ਦਿਨ ਪੇਕੇ ਤੁਰ ਜਾ ਇਹਨੂੰ ਤਲਾਕ ਦੇ ਕੇ।
ਲੈ ਤਲਾਕ ਕਿਉਂ? ਮੈਂ ਤੈਨੂੰ ਐਂ ਕਹਿੰਦਾ ਸੀ ਜੱਟ ਨਾਲ ਕਰਾ ਲਾ ਫਿਰ,
ਕੀ ਮਤਲਬ?
ਮੇਰੇ ਨਾਲ ਵਿਆਹ ਕਰਾ ਲਓ।
ਵਿਆਹ ਤੁਹਾਡੇ ਨਾਲ?
ਹਾਂ।
ਪਰ ਤੁਸੀਂ ਤਾਂ ਉਹਨਾਂ ਦੇ ਦੋਸਤ ਹੋ।
ਲੈ ਦੋਸਤਾਂ ਹੁਣ ਉਹ ਤਾਂ ਨਾ ਮਰਿਆਂ ਚ ਹੈ, ਨਾ ਜਿਉਂਦਿਆਂ ਚ ਹੈ। ਹੁਣ ਤੁਸੀਂ ਉਹਦੇ ਨਾਲ ਰਹਿ ਕੇ ਵੀ ਕੀ ਕਰਨਾ?
ਪਰ ਮੈਂ ਤਾਂ ਪਹਿਲਾਂ ਵਿਆਹੀ ਹੋਈ ਹਾਂ, ਤੁਹਾਡੇ ਘਰ ਦੇ ਮੰਨ ਜਾਣਗੇ?
ਮੇਰੇ ਘਰ ਦੇ ਤਾਂ ਮੰਨ ਜਾਣਗੇ, ਪਰ ਤੂੰ ਦੱਸ ਤੂੰ ਮੇਰੇ ਨਾਲ ਤਿਆਰ ਹੈ ਜਾਂ ਨਾ? ਚੱਲ ਐਂ ਕਰੀ, ਮੈਨੂੰ ਪਤਾ ਹੁਣ ਟੈਨਸ਼ਨ ਚ ਤੂੰ, ਚੱਲ ਮੈਨੂੰ ਸੋਚ ਕੇ ਦੱਸ ਦੀ। ਜੇ ਕੱਲ੍ਹ ਨੂੰ ਆਉਂਗਾ ਮੈਂ, ਜੇ ਤਾਂ ਮੈਨੂੰ ਪਾਣੀ ਦਾ ਗਲਾਸ ਹੱਸ ਕੇ ਫੜਾਤਾ ਫਿਰ ਤਾਂ ਮੈਂ ਹਾਂ ਸਮਝੂ, ਜੇ ਐਂ ਮੂੰਹ ਜਿਹਾ ਕਰਕੇ ਫੜਾਇਆ ਤਾਂ ਮੈਂ ਨਾ ਸਮਝੂਗਾ। ਬਾਕੀ ਚੱਲ ਸੋਚ ਸਮਝ ਕੇ ਦੱਸ ਦੀ, ਮੈਂ ਇੰਨੀ ਕੋਈ ਗੱਲ ਹੀ ਨਹੀਂ ਕਰਦਾ। ਚੱਲ ਠੀਕ ਆ, ਓਕੇ।
ਲਓ ਜੱਸ, ਸੂਪ ਪੀ ਲਓ। ਜੱਸ, ਜਵਾਕਾਂ ਵਾਂਗੂ ਨਾ ਕਰਿਆ ਕਰੋ, ਆ ਲਓ ਪੀਓ। ਹੁਣ ਤੁਸੀਂ ਪੀਣਾ ਕਿ ਨਹੀਂ ਪੀਣਾ? ਲੈ ਸਿਰ ਮਾਰ ਦਿੰਦੇ ਆ, ਜਵਾਕਾਂ ਲਈ ਹਿੰਡ ਫੜ ਰੱਖੀ ਐ। ਤੁਸੀਂ ਨਾ ਜ਼ਿਆਦਾ ਜਿੱਦੀ ਹੋਈ ਜਾਂਦੇ ਹੋ ਦਿਨੋਂ ਦਿਨ। ਪੀਓ ਚੁੱਪ ਕਰਕੇ, ਚਲੋ ਆ ਲਓ। ਸਾਰਾ ਉੱਪਰ ਡੁੱਲ ਗਿਆ। ਜੱਸ, ਹੱਦ ਹੋ ਗਈ ਸੀਰੀਅਸਲੀ, ਮੈਂ ਨਹੀਂ ਇੰਨਾ ਬਰਦਾਸ਼ਤ ਕਰ ਸਕਦੀ। ਤੁਹਾਨੂੰ ਪਤਾ ਹੈ, ਮੈਂ ਬਾਹਰ ਸਾਰਾ ਕੰਮ ਕਰਕੇ ਆਉਣਾ ਹੁੰਦਾ, ਖੇਤ ਦਾ ਮੈਂ ਸਾਂਭਦੀ ਆ, ਪਸ਼ੂਆਂ ਦਾ ਮੈਂ ਸਾਂਭਦੀ, ਕੀ ਕੁਛ ਕਰਾਂ ਮੈਂ ਇਕੱਲੀ ਜਾਣੀ। ਨਾ ਤੁਹਾਡੇ ਟੱਬਰ ਚੋਂ ਕੋਈ ਆ ਕੇ ਖੜਿਆ ਮੇਰੇ ਨਾਲ, ਨਾ ਤੁਹਾਡੀ ਭੈਣ, ਉਹ ਤਾਂ ਵੱਡੇ ਵੱਡੀਆਂ ਗੱਲਾਂ ਕਰਦੀ ਸੀ, ਮੇਰੇ ਵੀਰੇ ਨੂੰ ਕੁਛ ਹੋ ਗਿਆ ਨਾ ਮੈਂ ਭਾਬੀ ਤੇਰੇ ਕੋਲ ਐਂ ਕਰੂੰਗੀ, ਐਂ ਆ ਕੇ ਰਿਹਾ ਕਰੂੰਗੀ। ਇੱਕ ਦਿਨ ਨਹੀਂ ਆਈ ਹੈਗੀ ਉਹ। ਸਾਰਾ ਸਿਆਪਾ ਮੇਰੇ ਗਲ ਪਾ ਰੱਖਿਆ। ਜੱਸ, ਅੱਕ ਗਈ ਮੈਂ ਸੱਚੀ। ਦੋ ਮਹੀਨੇ ਹੋ ਗਏ ਤੁਹਾਨੂੰ ਬੈੱਡ ਤੇ ਪਿਆ ਨੂੰ, ਭੋਰਾ ਕੋਸ਼ਿਸ਼ ਤੁਸੀਂ ਨਹੀਂ ਕਰਦੇ ਹੈਗੇ ਠੀਕ ਹੋਣ ਦੀ। ਐਂ ਥੋੜੀ ਚੱਲਦਾ ਹੁੰਦਾ। ਹੱਥ ਜੁੜੇ ਪਏ ਨੇ ਮੈਨੂੰ, ਸੌਂਹ ਲੱਗੇ ਇੰਨੀ ਜ਼ਿਆਦਾ ਅੱਕੀ ਪਈ ਨਾ, ਜੀ ਕਰਦਾ ਸਾਰਾ ਕੁਝ ਛੱਡ ਕੇ ਭੱਗ ਜਾ ਇੱਥੋਂ। ਪਰ ਕਰਾਂ ਕੀ, ਜਦੋਂ ਜਿਹੜੀ ਗੱਲ ਪਿਆ ਢੋਲ ਹੁੰਦਾ ਵਜਾਉਣਾ ਪੈਂਦਾ। ਸੁਣ ਰਹੇ ਹੋ, ਕੁਝ ਅਸਰ ਹੁੰਦਾ ਤੁਹਾਡੇ ਤੇ ਕਿ ਨਹੀਂ ਹੁੰਦਾ? ਹੇ ਰੱਬਾ, ਕਿੱਥੇ ਫਸ ਗਈ ਮੈਂ, ਕਰਾਂ ਕੀ ਮੈਂ? ਇਹਨਾਂ ਦਾ ਟੱਬਰ ਦਾ ਤਾਂ ਕੋਈ ਨਹੀਂ ਆ ਕੇ ਖੜਦਾ ਹੈਗਾ। ਜੋ ਮਰਜ਼ੀ ਕਰੋ, ਹੁਣ ਜੇ ਤੁਸੀਂ ਜ਼ਿੱਦ ਕਰੋਗੇ ਨਾ ਤਾਂ ਫਿਰ ਆਪਦੀ ਜ਼ਿੱਦ ਹੀ ਆਪਦੇ ਕੋਲੇ ਰੱਖਿਓ, ਮੈਂ ਵੀ ਹੁਣ ਤੁਹਾਡੇ ਕਿਸੇ ਕੰਮ ਨਹੀਂ ਆਉਂਦੀ ਹੈਗੀ।
ਹੈਗਾ ਕੋਈ? ਐਕਸਕਿਊਜ਼ ਮੀ, ਅਮਨ ਕਾ ਘਰ ਹੈ?
ਹਾਂਜੀ।
ਤੁਸੀਂ ਅਮਨ?
ਹਾਂਜੀ ਹਾਂਜੀ, ਮੈਂ ਹੀ ਅਮਨ ਆ, ਦੱਸੋ।
ਅੱਛਾ, ਤੁਸੀਂ ਕਿਹਾ ਸੀ ਨਾ ਵੀ ਪੇਸ਼ੈਂਟ ਦੇਖਣਾ ਕੋਈ।
ਉਹ ਤੁਸੀਂ ਪੇਸ਼ੈਂਟ ਕੇਅਰ ਤੋਂ ਆਏ ਹੋ?
ਹਾਂਜੀ।
ਅ, ਨਵਜੋਤ, ਮੈਂ ਹੀ ਫੋਨ ਕੀਤਾ ਸੀ ਤੁਹਾਨੂੰ, ਮੈਂ ਅਮਨ ਆ।
ਓਕੇ।
ਆ- ਆਜੋ ਆਜੋ, ਅੰਦਰ ਆਜੋ। ਜੱਸ।
ਅੱਛਾ, ਇਹ ਨੇ ਪੇਸ਼ੈਂਟ?
ਹਾਂਜੀ, ਇਹ ਨੇ ਮੇਰੇ ਪੇਸ਼ੈਂਟ, ਮਤਲਬ ਮੇਰੇ ਹਸਬੈਂਡ, ਤੇ ਇਹਨਾਂ ਨੂੰ ਪੈਰਾਲਾਈਸਿਸ ਹੋ ਗਿਆ ਸੀ।
ਅੱਛਾ, ਤੁਸੀਂ ਵਾਈਫ ਹੋ ਇਹਨਾਂ ਦੇ?
ਹਾਂਜੀ, ਕਿਉਂ?
ਲੱਗ ਨਹੀਂ ਰਿਹਾ ਸੀ।
ਕੀ ਮਤਲਬ?
ਆ, ਕੁਝ ਨਹੀਂ। ਅੱਛਾ, ਤੁਸੀਂ ਦੱਸ ਰਹੇ ਸੀ ਕੀ ਹੋਇਆ ਇਹਨਾਂ ਨੂੰ?
ਅ, ਇਹਨਾਂ ਨੂੰ ਪੈਰਾਲਾਈਸਿਸ ਅਟੈਕ ਆਇਆ ਸੀਗਾ ਐਕਚੁਅਲੀ, ਖੇਤ 'ਚ ਕਰੰਟ ਲੱਗ ਗਿਆ ਸੀਗਾ।
ਓਕੇ, ਫਿਰ?
ਹਾਂਜੀ, ਤੇ ਉਸ ਤੋਂ ਬਾਅਦ ਜ਼ਿਆਦਾ ਹੀ ਬਿਮਾਰ ਹੋ ਗਏ। ਡਾਕਟਰਸ ਦੇ ਟੈਸਟ ਵਗੈਰਾ ਮੈਂ ਤੁਹਾਨੂੰ ਸਾਰੇ ਚੈੱਕ ਕਰਵਾ ਦੂੰਗੀ। ਤੇ ਤਿੰਨ ਮਹੀਨੇ ਹੋ ਗਏ ਬੈੱਡ ਤੇ ਹੀ ਨੇ ਇਹ।
ਓਕੇ, ਡਾਕਟਰਸ ਕੀ ਕਹਿ ਰਹੇ ਨੇ?
ਡਾਕਟਰ ਕਹਿ ਰਹੇ ਨੇ ਵੀ ਇਹਨਾਂ ਦੇ ਠੀਕ ਹੋਣ ਦੇ ਦਸ ਬਾਰਾਂ ਪਰਸੈਂਟ ਚਾਂਸਸ ਹੀ ਨੇ, ਕਿਉਂਕਿ ਜੇ ਇਹ ਖੁਦ ਇੰਪਰੂਵਮੈਂਟ ਕਰਨਗੇ ਤਾਂ ਹੀ ਇਹਨਾਂ ਦੀ ਬਾਡੀ 'ਚ ਇੰਪਰੂਵਮੈਂਟ ਆਊਗੀ। ਪਰ ਇਹ ਤਾਂ ਚੱਜ ਨਾਲ ਖਾਂਦੇ ਪੀਂਦੇ ਵੀ ਨਹੀਂ ਹੈਗੇ, ਨਾ ਦਵਾਈ ਲੈਣ।
ਅੱਛਾ, ਇਹ ਤਾਂ ਤੁਹਾਡੀ ਰਿਸਪੌਂਸਿਬਿਲਟੀ ਬਣਦੀ ਸੀ ਨਾ, ਤੁਸੀਂ ਮਸਾਜ ਵਗੈਰਾ ਕਰਦੇ ਫਿਰ ਹੀ ਉੱਠਦੇ।
ਮੈਮ, ਮੈਨੂੰ ਜੋ ਡਾਕਟਰ ਨੇ ਕਿਹਾ ਉਹ ਮੈਂ ਸਭ ਕੁਝ ਕੀਤਾ, ਪਰ ਹੁਣ ਮੈਨੂੰ ਕੋਈ ਰਿਸਪੌਂਸਿਬਲ ਲੱਗਿਆ ਹੀ ਨਹੀਂ ਇਹਦੇ ਵਿੱਚ, ਨਾ ਉਹਨਾਂ ਨੇ ਕੋਈ ਰਿਸਪੌਂਸ ਦਿੱਤਾ ਮੈਨੂੰ, ਫਿਰ ਮੈਂ ਕੀ ਕਰਦੀ?
ਅੱਛਾ, ਚਲੋ ਕੋਈ ਨਹੀਂ, ਹੁਣ ਤੁਸੀਂ ਫਿਕਰ ਨਾ ਕਰੋ। ਅੱਛਾ, ਤੁਹਾਡੇ ਤੋਂ ਇਹ ਕੰਮ ਨਹੀਂ ਹੋਇਆ, ਕੋਈ ਗੱਲ ਨਹੀਂ, ਹੁਣ ਮੈਂ ਕਰਕੇ ਦਿਖਾਊਂ ਤੁਹਾਨੂੰ।
ਮੈਂ ਤਾਂ ਆਪ ਇਹੀ ਕਹਿੰਨੀ ਆ, ਤੁਹਾਨੂੰ ਬੁਲਾਇਆ ਹੀ ਤਾਂ ਹੈ, ਮਤਲਬ ਪੈਸੇ ਤਾਂ ਦਿੱਤੇ ਆ ਵੀ ਤੁਸੀਂ ਇਹਨਾਂ ਨੂੰ ਸਾਂਭ ਸਕੋ। ਬਾਕੀ ਹੁਲੀਆ ਦੇਖ ਕੇ ਲੱਗਦਾ ਨਹੀਂ ਤੁਸੀਂ ਸਾਂਭ ਲਓਗੇ। ਤੁਸੀਂ ਪਹਿਲਾਂ ਕੰਮ ਕੀਤਾ ਇਹ?
ਐਕਸਕਿਊਜ਼ ਮੀ, ਮੈਂ ਕੰਮ ਕਰ ਰਹੀ ਹਾਂ, ਦਸ ਸਾਲ ਹੋ ਗਏ ਮੈਨੂੰ।
ਓਕੇ, ਚਲੋ ਵਧੀਆ ਗੱਲ ਹੈ, ਜੇ ਤੁਹਾਡਾ ਐਕਸਪੀਰੀਅੰਸ ਹੈ ਤਾਂ ਐਕਸਪੀਰੀਅੰਸ ਦਿਖਣਾ ਵੀ ਚਾਹੀਦਾ ਹੈ।
ਐਕਸਪੀਰੀਅੰਸ ਹੈ।
ਹਾਂ, ਮੇਰੇ ਹਸਬੈਂਡ ਨੇ, ਬਸ ਤੁਸੀਂ ਇਹਨਾਂ ਨੂੰ ਸਾਂਭ ਲਿਓ, ਮੈਂ ਤਾਂ ਬਹੁਤ ਸਾਂਭ ਲਿਆ।
ਹੈ?
ਅਹ, ਕੁਛ ਨਹੀਂ, ਕੁਛ ਨਹੀਂ। ਅਹ, ਤੁਸੀਂ ਦੱਸੋ ਖਾਓਗੇ ਪੀਓਗੇ ਕਿ ਮੈਂ ਉਹੀ ਬਣਾ ਲਿਆਨੀ ਆ?
ਨੋ ਨੋ, ਕੋਈ ਗੱਲ ਨਹੀਂ, ਬਸ ਮੈਂ ਇਹਨਾਂ ਨੂੰ ਦੇਖ ਲਾਂ ਇੱਕ ਵਾਰ।
ਹਾਂਜੀ, ਦੇਖੋ, ਮੈਂ ਰਿਪੋਰਟਾਂ ਲਿਆਨੀ ਆ ਇਹਨਾਂ ਦੀਆਂ।
ਹਾਂਜੀ। ਮੈਨੂੰ ਆਈ ਨਹੀਂ ਸਮਝ ਆਉਂਦੀ, ਹਸਬੈਂਡ ਇਹ ਹੈ, ਆ ਪੱਗ ਵਾਲਾ ਰੋਜ਼ ਆਉਂਦਾ ਜਾਂਦਾ ਆਉਂਦਾ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ ਇਹ ਕੀ ਕਰਨ ਆਉਂਦਾ। ਕੀ ਕਹਿ ਰਹੇ ਹੋ?
ਸੋ ਇਹ ਸੀ ਸਾਡੀ ਵੀਡੀਓ ਬਈ, ਤੇ ਇਹ ਹਕੀਕਤ ਹੈ ਵੀਡੀਓ। ਆਪਣਾ ਇੱਕ ਮਿੱਤਰ ਸੀਗਾ, ਉਹਦੇ ਨਾਲ ਇਹੀ ਚੀਜ਼ ਹੋਈ ਸੀ ਤੇ ਮੈਂ ਉਹ ਚੀਜ਼ ਤੇ ਵੀਡੀਓ ਬਣਾਈ ਸੀਗੀ। ਤੇ ਬਾਈ ਯਾਰ, ਜਿਹਨੂੰ ਵੀ ਜੋ ਵੀ ਬੰਦਾ ਪਿਆਰ ਕਰਦਾ, ਠੀਕ ਆ, ਇੱਕ ਲਾਈਫ ਪਾਰਟਨਰ ਦਾ ਹੁੰਦਾ ਹੈਗਾ ਵੀ ਉਹ ਜਿਹਦੇ ਨਾਲ ਬੰ- ਵਿਆਹਿਆ ਗਿਆ ਉਹਦੇ ਨਾਲ ਬੰਨਿਆ ਜਾਂਦਾ ਹੁੰਦਾ, ਠੀਕ ਆ। ਸੋ ਇਹ ਚੀਜ਼ ਨੂੰ ਸਾਡੇ ਨੂੰ ਗਲਤ ਨਾ ਲੈ ਕੇ ਜਾਇਓ। ਇਹ ਇੱਕ ਬਹੁਤ ਵਧੀਆ ਮੈਸੇਜ ਆ, ਮੇਰੇ ਆਪਦੇ ਖੁਦ ਦੇ ਫਰੈਂਡ ਨਾਲ ਹੋਇਆ ਹੈਗਾ ਤੇ ਜੋ ਚੀਜ਼ ਹੋਈ ਤੀ ਮੈਂ ਤੁਹਾਡੇ ਉਹੀ ਮੂਹਰੇ ਰੱਖੀ ਹੈਗੀ। ਸੋ ਬਾਈ, ਇੱਕ ਪਤੀ ਪਤਨੀ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ। ਹਰ ਇੱਕ ਪਤੀ ਪਤਨੀ ਦਾ ਰਿਸ਼ਤਾ ਇਹ ਨਹੀਂ ਹੁੰਦਾ ਯਾਰ, ਕੁਛ ਕੁ ਪਰਸੈਂਟਾਂ ਦੀ ਜ਼ਿੰ- ਕੁਛ ਕੁ ਬੰਦਿਆਂ ਦੀ ਇਹ ਜ਼ਿੰਦਗੀ ਦਾ ਪਾਰਟ ਸੀਗਾ, ਤੁਹਾਡੇ ਮੂਹਰੇ ਲੈ ਕੇ ਆਇਆ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਮਾੜਾ ਜਿਹਾ।
ਹਾਂਜੀ, ਅਹ ਸਾਡੀ ਵੀਡੀਓ ਕਿਵੇਂ ਦੀ ਲੱਗੀ ਇਹ ਜ਼ਰੂਰ ਦੱਸਿਓ ਕਮੈਂਟਾਂ 'ਚ ਲਾਈਕ ਕਰਕੇ, ਤੇ ਸਾਈਡ ਤੇ ਦਿੱਤੀ ਹੋਈ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਜੋ ਸਾ ਤੁਹਾਡੇ ਕੋਲ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆਉਂਦੀ ਰਹੇ। ਤੇ
ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।